अल्हम्दुलिल्लाह, अल्लाह ने हर चीज से नवाजा है, बस एक अम्मी के दामाद की कमी है।
मुझे तुम्हारा मुंह बिल्कुल नहीं पसंद आया आज तो।
क्या हो गया तुम्हें? क्यों नहीं बोल रहे हो? कुछ तो बोलो।
इंडिया वालों, आप लोगों को हम आतंकवादी लगते हैं।
अभी मजा आएगा ना भिड़ो।
इंडिया वालों, हमारे घर में सिर्फ इतना सा पानी रह गया है।
अच्छा।
अगर ये भी खत्म हो गया तो मैं तो मर जाऊंगी। इंडिया वालों, आप लोग हमसे जंग करोगे?
ओह यार, यार ये कितनी औसम है यार।
गांव में कोई नहीं है ठाकुर साहब,
पूरा गांव खाली है।
क्या गांव में कोई भी नहीं?
जी हाँ, पूरा गांव खाली है।
कहां मर गए सब गांव वाले?
इंडिया वालों जंग कब स्टार्ट करोगे?
जल्दी करो ना, हमारे एग्जाम की डेट शीट भी आ गई है।
तुम लोगों की वजह से हम एग्जाम देने पड़ेंगे, जल्दी करो मना।
बेशर्म हो तुम लोग जो इस वक्त अपने मुल्क के साथ खड़े नहीं हो, और तुम लोगों को अपने फॉलोअर्स, अपनी लाइक्स, अपने व्यूज की पड़ी है। Shame on you.
ਵੇਖ ਲਓ ਜੇ ਇਹਨਾਂ ਨੂੰ ਕੋਈ ਹੈ ਜੰਗ ਨਾਲ ਲੈਣਾ ਦੇਣਾ ਹੈ, ਸਿਰਫ ਰੀਲਾਂ ਤੇ ਰੀਲਾਂ ਤੇ ਰੀਲਾਂ ਮੀਮਸ ਬਣਾ ਕੇ ਪਾਈ ਜਾਣ ਡਈਆਂ, ਕੁੜੀਆਂ ਸਭ ਤੋਂ ਵੱਧ ਪਾਉਣ ਡੀਆਂ। ਇਹਨਾਂ ਨੂੰ ਕੋਈ ਨਹੀਂ ਆ ਵੀ ਜੰਗ ਲੈ ਜਾਏਗੀ, ਕੋਈ ਰੋਟੀ ਮਿਲੇਗੀ, ਕੋਈ ਲੀੜਾ ਕੱਪੜਾ ਮਿਲੇਗਾ ਜਾਂ ਪਤਾ ਨਹੀਂ ਨਹੀਂ ਮਿਲਣਾ ਹੈ। ਸਿਰਫ ਇਹਨਾਂ ਨੂੰ ਵਿਊਆਂ ਨਾਲ ਮਤਲਬ ਕਿ ਸਾਨੂੰ ਵਿਊ ਪੈ ਜਾਣ ਚਾਰ, ਜਿਹੜੇ ਹੁਣ ਜੰਗ ਦਾ ਮਾਹੌਲ ਬਣਿਆ ਹੈ ਤੇ ਹੁਣ ਰੀਲਾਂ ਪੂਰੀਆਂ ਚੱਲਣੀਆਂ, ਵਿਊ ਪੈ ਜਾਣੇ ਆ।
नहीं, मैं गाली नहीं दे सकता।
नहीं, गाली नहीं देना।
फैमिली देखती है, वरना मैं ऐसे ऐसे गाली दूं, ऐसे ऐसे गाली दूं ना, जिंदगी भर याद रखेंगे।
इंडिया वालों, आप लोगों को हम आतंकवादी लगते हैं।
ਉਹ ਗੁੱਡੀਏ ਬਹਿ ਜਾ, ਉਹ ਬਹਿ ਜਾ ਟੇਕੇ, ਤੁਹਾਨੂੰ ਜੰਗ ਦਾ ਕੋਈ ਖੌਫ ਨਹੀਂ ਆ। ਤੈਨੂੰ ਮੈਂ ਇੱਕ ਗੱਲ ਦੱਸ ਦਿੰਦਾ ਵੀ pakistan ਤੋਂ ਕਬਜ਼ਾ ਹੋਣ ਤੋਂ ਬਾਅਦ ਬਾਅਦ ਚ ਤੇਰੇ ਤੇ ਕਬਜ਼ਾ ਹੋਊਗਾ। ਤੈਨੂੰ ਛੱਡ ਕੇ ਬਾਕੀ ਸਾਰਾ pakistan ਦੁਸ਼ਮਣ ਲੱਗਦਾ ਹੈ।
इंडिया वालों, हमारे घर में सिर्फ इतना सा पानी रह गया है।
अच्छा।
अगर ये भी खत्म हो गया तो मैं तो मर जाऊंगी।
<laughs> अरे भाई, ये क्या, तुम्हारी तो शक्ल ही बदल गई।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ pakistan ਵਾਲਿਆਂ ਨੂੰ ਕਿੱਡਾ ਚਾਅ ਚੜ੍ਹਿਆ ਹੈ ਜੰਗ ਦਾ, ਜਿੱਦਾਂ ਜੰਗ ਨਹੀਂ ਕੋਈ ਮੇਲਾ ਲੱਗਣ ਲੱਗਾ ਹੁੰਦਾ ਹੈ। ਇੱਧਰ ਲੋਕਾਂ ਨੂੰ ਰੋਟੀ ਨਹੀਂ ਲੰਘਣ ਡਈ, ਨਿਆਣੇ ਸਹਿੰਬੇ ਪਏ ਛੋਟੇ ਛੋਟੇ, ਲੋਕੀ ਅਰਦਾਸ ਕਰਨ ਡਏ ਵੀ ਵਾਹਿਗੁਰੂ ਕਿਤੇ ਜੰਗ ਨਾ ਲੱਗ ਜੇ, ਜੰਗ ਨਾ ਲੱਗੇ, ਤੇ ਇਹ ਸਿੱਧੇ ਹੋ ਕੇ ਮੈਂ ਕਹਿੰਦਾ Instagram ਤੇ ਮੀਮਸ ਤੇ ਮੀਮਸ ਹੀ ਬਣਾਈ ਜਾਣ ਡੇ ਆ। ਕਿੱਡੀ ਹੱਦ ਹੀ ਕੀਤੀ ਇਹਨਾਂ ਨੇ। ਮੋਦੀ ਸਾਹਿਬ, ਇੱਦਾਂ ਨਹੀਂ ਇਹਨਾਂ ਹਟਣਾ, ਇਹਨਾਂ ਦਾ ਹੁਣੇ ਪਾਣੀ ਬੰਦ ਕਰੋ, ਇਹ ਜਿਹੜਾ ਬੂੰਦ ਬੂੰਦ ਪਾਣੀ ਨੂੰ ਤਰਸਣ।
अभी मजा आएगा ना भिड़ू।
इंडिया वालों, आप लोग हमसे जंग करोगे?
ओह यार, यार ये कितनी औसम है यार।
हाँ करेंगे, जरूर जंग करेंगे आपसे, क्योंकि आतंकवादी की कोई प्रेम कहानी नहीं होती बीबा।
क्या हो गया तुम्हें? क्यों नहीं बोल रहे हो? कुछ तो बोलो, कुछ तो बोलो भाई। चाय चलेगी? जीभ दिखाओ। आ।
ਮੋਦੀ ਸਾਹਿਬ, ਇਹਨਾਂ ਤੇ ਬੋਲਣ ਨੂੰ ਦਿਲ ਤਾਂ ਨਹੀਂ ਕਰਦਾ, ਪਰ ਜਿਹੜੇ ਹਿਸਾਬ ਨਾਲ ਇਹਨਾਂ ਦੀਆਂ ਗੁੱਡੀਆਂ ਰੀਲਾਂ ਬਣਾ ਰਹੀਆਂ ਨਾ Instagram ਤੇ ਆਣ ਕੇ, ਬੜੀ ਖਿੱਚ ਚੜ੍ਹਦੀ ਹੈ। ਉਧਰੋਂ ਜੰਗ ਲੱਗਣ ਦੀ ਪੂਰੀ ਤਿਆਰੀ ਹੋਈ ਹੈ ਤੇ ਇਹਨਾਂ ਨੇ ਕਿੱਡੀ ਅੱਤ ਚੁੱਕੀ ਹੈ, ਹੈਂ। ਇਹਨਾਂ ਨੂੰ ਮੋਦੀ ਸਾਹਿਬ ਹੁਣ ਕੁਝ ਨਹੀਂ ਹੋਇਆ, ਇਹਨਾਂ ਨੂੰ ਕੁਝ ਨਹੀਂ ਹੋਇਆ, ਇਹਨਾਂ ਦੀ ਬਸ ਬੈਟਰੀ ਲੋ ਹੋ ਗਈ ਹੁਣ।
इंडिया वालों, अगर शादी करनी है ना तो पठानी लड़की से करो, क्योंकि वो लोग दिल के बहुत अच्छे होते हैं।
ਇਹ ਯੁੱਧ ਲੱਗਣਾ ਹੈ ਤੇ ਹੁਣ ਹੀ ਸਾਰੀਆਂ ਸੋਹਣੀਆਂ ਕੁੜੀਆਂ ਬਾਹਰ ਨਿਕਲਣੀਆਂ ਹੈ। ਇਹ ਪਹਿਲਾਂ ਕਿੱਥੇ ਮਰੀਆਂ ਇਹ? ਪਹਿਲਾਂ ਤੇ ਕਦੀ ਦਿਖੀਆਂ ਨਹੀਂ Instagram ਤੇ ਹੈ। ਉਹ ਬੱਸ ਕਰੋ, ਬੱਸ ਕਰੋ, ਹੈਂ। ਉਧਰ ਯੁੱਧ ਲੱਗਣ ਵਾਲਾ ਤੇ ਤੁਸੀਂ ਕਿੱਡਾ ਤਮਾਸ਼ਾ ਬਣਾਇਆ ਹੈ। ਮੈਨੂੰ ਲੱਗਦਾ ਯੁੱਧ ਦੇ ਬਹਾਨੇ ਇਹਨੂੰ ਹੀ ਉਧਰੋਂ pakistan ਚੁੱਕ ਕੇ ਲਿਆਉਣਾ ਪੈਣਾ ਇੰਡੀਆ 'ਚ। ਵੇਖ ਲੈ, ਜੇ ਸ਼ਾਦੀ ਕਰਾਉਣੀ ਆ ਮਨਜ਼ੂਰ ਹੈ ਤੇ ਦੱਸ ਦੇ, ਦਹੇਜ ਵਿੱਚ ਪੂਰਾ pakistan ਚਾਹੀਦਾ ਫਿਰ, ਹੈਂ।
कैसा लगा मेरा मजाक?
सुनो, बहुत हो गया रील, अब रील नहीं, रिश्ता भेजो।
नहीं बेटा, ये ठीक नहीं है।
बड़े खतरनाक लोग हैं।
ਨਾ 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 ਬੀਬਾ, ਰਿਸ਼ਤਾ ਨਹੀਂ ਭੇਜਣਾ। ਜਿਹੜੇ ਹਿਸਾਬ ਨਾਲ ਤੁਸੀਂ ਪਾਕਿਸਤਾਨੀ ਕੁੜੀਆਂ ਨੇ ਗੰਦ ਬਣਾਇਆ ਨਾ ਮੀਮਸ ਬਣਾ ਬਣਾ ਕੇ, ਹੈਂ, ਜੰਗ ਦਾ ਮਜ਼ਾਕ ਬਣਾ ਰਹੇ ਹੋ, ਹੁਣ ਤੇ ਰਿਸ਼ਤਾ ਨਹੀਂ, ਤੁਹਾਡੇ ਵੱਲ ਮਜ਼ੈਲਾਂ ਹੀ ਭੇਜਣੀਆਂ ਪੈਣੀਆਂ ਨੇ।
अब्बू, अब्बू, हाँ, ये भारत वाले हमारे यहाँ की दिवाली क्यों खेल रहे हैं? बेटा, दिवाली नहीं, बारात लेके आ रहे हैं वो। ये हमारी अम्मी ले जाएंगे, अम्मी की ले जाएंगे।
अल्हम्दुलिल्लाह, अल्लाह ने हर चीज से नवाजा है, बस एक अम्मी के दामाद की कमी है।
ਚੱਲ ਝੂਠੀ, ਜੇ ਤੈਨੂੰ ਹਰ ਚੀਜ਼ ਨਾਲ ਨਵਾਜਿਆ ਹੁੰਦਾ ਤੇ ਸਲੈਂਸਰ ਦੇ ਧੂਏ ਵਰਗੀ ਨਾ ਹੁੰਦੀ ਤੂੰ। ਹੁਣ ਤੈਨੂੰ ਦਮਾਦ ਦੀ ਲੋੜ ਨਹੀਂ ਆ, ਤੈਨੂੰ ਫੇਅਰ ਐਂਡ ਲਵਲੀ ਦੀ ਲੋੜ ਆ, ਉਹ ਲਾ ਤੇ ਫੇਰ ਤੇਰਾ ਸੈੱਟ ਹੋਣਾ ਕੰਮ।
भारत ने चलाया ऑपरेशन सिंदूर, एज यूजुअली pakistan ने चलाया ऑपरेशन सुहागरात। मतलब सुहागरात किसकी हुई? pakistan की हुई ना, क्योंकि रात में भारत ने आके पेल दिया।
ਨਹੀਂ, ਪਹਿਲਾਂ ਮੈਨੂੰ ਇਹ ਦੱਸ ਵੀ ਤੂੰ pakistan ਦੀ ਦੋਸਤ ਆ ਕਿ ਦੁਸ਼ਮਣ ਆ? ਹੈਂ? ਤੂੰ ਕਿਉਂ ਇੰਨੀ ਖੁਸ਼ ਹੋਣ ਡਈ ਆ? ਨਾਲੇ ਤੈਨੂੰ ਵੀ ਚਾਹੀਦੀ ਖੁਰਾਕ। ਕੋਈ ਨਹੀਂ, ਥੋੜ੍ਹਾ ਟਾਈਮ ਰੁਕੋ, ਜਿਹੜੇ ਹਿਸਾਬ ਨਾਲ ਇੰਡੀਆ pakistan 'ਚ ਮਿਜ਼ਾਈਲਾਂ ਭੇਜਣ ਡਿਆ ਨਾ, ਛੇਤੀ ਢਿੱਡ ਹੋਊਗਾ ਤਾਂ।
ਪਾਕਿਸਤਾਨੀਓ, ਮੈਨੂੰ ਪਤਾ ਹੈ ਅਸੀਂ ਬਹਾਦਰ ਕੌਮ ਆ, ਕਲਮਾ ਪੜ੍ਹਨ ਵਾਲੀ ਕੌਮ ਬਹੁਤ ਬਹਾਦਰ ਹੈ। ਅਸੀਂ ਮੁਸਲਮਾਨ ਆ, ਸਾਨੂੰ ਇਸ ਚੀਜ਼ ਤੇ ਬਹੁਤ ਫਖਰ ਹੈ। ਪਰ ਤੁਸੀਂ ਇੰਨੇ ਬਹਾਦਰ ਹੋ, ਇੰਨੇ ਨਾ ਡਰੋ। ਮੈਨੂੰ ਪਤਾ ਚੱਲਿਆ ਉੱਥੇ ਗੋਲਾਬਾਰੀ ਹੁੰਦੀ ਹੈ, ਗੋਲੇ ਡਿੱਗਦੇ ਐ ਤੇ ਤੁਸੀਂ ਭੰਗੜੇ ਪਾਉਂਦੇ ਹੋ। ਉਹ ਨਾ ਕਰੋ। ਉਹ ਗੋਲੇ ਸੁੱਟਦੇ ਨੇ ਜਾਂ ਲੱਡੂ ਸੁੱਟ ਰਹੇ ਨੇ ਤੁਹਾਡੇ? ਤੁਸੀਂ ਭੰਗੜੇ ਪਾ ਰਹੇ ਹੋ, ਤੁਸੀਂ ਖੁਸ਼ ਹੋ ਰਹੇ ਹੋ, ਤੁਸੀਂ ਜਾ ਕੇ ਵੀਡੀਓ ਬਣਾ ਰਹੇ ਹੋ। ਹੈਂ? ਇੰਡੀਆ ਦੀ ਹੋਰ ਸੁਲਗ ਰਹੀ ਹੈ, ਹੱਥ ਹੌਲਾ ਰੱਖੋ।
ਉਂਝ ਦੇਖ ਲਓ ਦੋਸਤੋ, ਹੈਂ, ਲੋਕਾਂ ਦੇ ਸਾਹ ਸੁੱਕੇ ਪਏ ਆ, ਇਹ ਕਿੱਡੀਆਂ ਖੁਸ਼ ਹੋ ਹੋ ਕੇ ਆਣ ਕੇ ਤੇ ਵੀਡੀਓ ਪਾ ਰਹੀਆਂ Instagram ਤੇ, ਜਿੰਨੀਆਂ pakistan ਵਾਲੀਆਂ ਨੇ, ਹੈਂ। ਉਹ ਕਿਤੇ ਰੱਬ ਅਗਾੜੀ ਅਰਦਾਸ ਕਰੋ ਵੀ ਜੰਗ ਨਾ ਲੱਗੇ, ਜੰਗ ਰੁਕ ਜੇ। ਜੰਗ ਦੇ ਵਿੱਚ ਕਦੇ ਵੀ ਕਿਸੇ ਦਾ ਫਾਇਦਾ ਨਹੀਂ ਹੋਇਆ, ਨੁਕਸਾਨ ਹੀ ਹੋਣਾ ਆ, ਉੱਧਰਲੇ ਬੰਨੇ ਤੇ ਇੱਧਰਲੇ ਬੰਨੇ ਵੀ, ਠੀਕ ਹੈ। ਤੇ ਆਹ ਵੀਡੀਓ ਪਾਉਣੀਆਂ ਤੁਸੀਂ ਬੰਦ ਕਰੋ ਤੇ ਵਾਹਿਗੁਰੂ ਅੱਗੇ ਅਰਦਾਸ ਕਰੋ, ਆਪਣੇ ਅੱਲਾ ਅੱਗੇ ਅਰਦਾਸ ਕਰੋ ਵੀ ਕਦੇ ਵੀ ਜੰਗ ਨਾ ਲੱਗੇ।
जूस पिला दो मौसमी का, मूड ऑफ है मेरा।
हम जूस पिला देंगे, तुम अपना दूध पिला दो, कैल्शियम कम हो गया है मेरा।
रोम रोम भाइयों।
बेशर्म हो तुम लोग जो इस वक्त अपने मुल्क के साथ खड़े नहीं हो, और तुम लोगों को अपने फॉलोअर्स, अपनी लाइक्स, अपने व्यूज की पड़ी है। Shame on you. Your country needs you right now. Where are you? बेशर्म है ये लोग, इनको मार्क करना चाहिए। हमने इनको स्टार्स बनाया और ये इस वक्त इंडिया की फैन फॉलोइंग के साथ खड़े, इनको वो फिक्र पड़ी हुई है, हमारे ड्रामे बंद हो गए, हमारे व्यूज नहीं आने। Shame on you.
जरा देख मेरा ये पागलपन।
जूम करो, जूम करो, जूम करो।
जरा देख मेरा ये
ਪਤਾ ਨਹੀਂ ਇੰਨੀਆਂ ਸੋਹਣੀਆਂ ਸੋਹਣੀਆਂ ਕੁੜੀਆਂ ਕਿਹੜੇ ਟੋਏ 'ਚ ਦੱਬ ਕੇ ਰੱਖੀਆਂ ਸੀ pakistan ਵਾਲਿਆਂ ਨੇ, ਹੈਂ। ਹੁਣ ਜੰਗ ਲੱਗਣ ਲੱਗੀ ਤੇ ਹੁਣ ਸਾਰੀਆਂ ਬਾਹਰ ਨਿਕਲੀਆਂ। ਮੈਂ ਤਾਂ ਪਹਿਲਾਂ ਹੀ ਬਟਵਾਰੇ ਦੇ ਖਿਲਾਫ ਹਾਂ।
यार, कहना बस मुझे ये था कि इतनी गर्मी में जंग कौन रखता है?
ਕੋਈ ਨਹੀਂ, ਕੋਈ ਨਹੀਂ ਗੁੱਡੀਏ, ਜੇ ਗਰਮੀ ਆ ਤੇ ਏਸੀ ਕਮਰੇ ਵਾਲੇ 'ਚ ਕਰ ਲੈਨੇ ਆ ਜੰਗ, ਹੈਂ। ਤੂੰ ਹਾਂ ਤੇ ਕਰ ਇੱਕ ਵਾਰੀ। ਉਂਝ ਦੋਸਤੋ, ਪਾਕਿਸਤਾਨੀ ਕੁੜੀਆਂ ਨੂੰ ਨਾ ਜੰਗ ਲੱਗਣ ਦਾ ਇੱਕ ਫਾਇਦਾ ਜ਼ਰੂਰ ਹੋਇਆ, ਇਹਨਾਂ ਨੂੰ ਫੇਮਸ ਹੋਣ ਦਾ ਮੌਕਾ ਜ਼ਰੂਰ ਮਿਲ ਗਿਆ।
शर्म है कुछ? कुछ शर्म हया है?
ਬਾਕੀ ਦੋਸਤੋ, ਗੱਲ ਇਹ ਆ ਵੀ ਆਹ ਨਾ ਨਿਊਜ਼ਾਂ ਨੂਜ਼ਾਂ ਤੋਂ ਥੋੜ੍ਹੀ ਦੂਰ ਹੀ ਰਹੋ। ਜਿਹੜੇ ਵੱਡੇ ਚੈਨਲ ਵਾਲੇ ਆ, ਸਭ ਤੋਂ ਵੱਧ ਇਹ ਝੂਠ ਬੋਲਦੇ ਆ, ਠੀਕ ਹੈ। ਜਿਹੜੇ ਲੋਕਾਂ ਨੇ ਨਹੀਂ ਵੀ ਡਰਨਾ, ਉਹਨਾਂ ਨੂੰ ਵੀ ਡਰਾ ਕੇ ਰੱਖਿਆ ਹੈ। ਆ ਕੱਲ੍ਹ ਨਾ ਮੈਂ ਇੱਕ ਛੋਟੇ ਜਿਹੇ ਬੱਚੇ ਦੀ ਵੀਡੀਓ ਵੇਖੀ, ਉਹ ਰੋਈ ਜਾਣ ਡਿਆ ਸੀ ਵਿਚਾਰਾ, ਚੁੱਪ ਨਹੀਂ ਹੋਣ ਡਿਆ। ਤੇ ਉਹਨੂੰ ਜਦੋਂ ਪੁੱਛਿਆ ਗਿਆ ਤੇ ਉਹ ਕਹਿੰਦਾ ਵੀ ਬੰਬ ਡਿੱਗ ਪੈਣਾ ਆ, ਤੇ ਰੋਣ ਡਿਆ ਸੀ। ਉਹ ਮੈਂ ਕਲਿੱਪ ਵੀ ਵਿੱਚ ਲਾਵਾਂਗਾ, ਐਡ ਕਰਾਂਗਾ, ਤੁਸੀਂ ਜ਼ਰੂਰ ਦੇਖਿਓ। ਤੇ ਉਹ ਰੋਈ ਜਾ ਰਿਹਾ, ਕਹਿੰਦਾ ਬੰਬ ਡਿੱਗ ਪੈਣਾ, ਅਸੀਂ ਮਰ ਜਾਣਾ, ਇੱਦਾਂ ਹੋਣਾ ਹੈ। ਬਾਕੀ ਜਿੱਦਣ ਦੋਸਤੋ ਆਉਣੀ ਆ, ਉਦਣ ਉਹਨੂੰ ਕੋਈ ਟਾਲ ਨਹੀਂ ਸਕਦਾ। ਮੇਰੇ ਕਹਿਣ ਦਾ ਮਤਲਬ ਹੈ ਕਿ ਇਹ ਚੈਨਲਾਂ ਤੋਂ ਦੂਰ ਰਹੋ। ਸਭ ਤੋਂ ਵੱਧ ਝੂਠ ਇਹ ਚੈਨਲਾਂ 'ਤੇ ਦਿਖਾਇਆ ਜਾਣ ਡਿਆ। ਬਾਕੀ ਜਿੱਦਣ ਗੁਰੂ ਨਾਨਕ ਨੇ ਲਿਖੀ ਹੈ ਨਾ ਆਉਣੀ ਆ, ਉਦਣ ਆ ਹੀ ਜਾਣੀ ਆ। ਤੇ ਆਪਣਾ ਧਿਆਨ ਰੱਖੋ ਤੇ ਘਰਾਂ ਦੇ ਵਿੱਚ ਰਹੋ ਤੇ ਆਪਣੇ ਬੱਚਿਆਂ ਦਾ ਖਿਆਲ ਰੱਖੋ। ਸਭ ਤੋਂ ਵੱਧ ਆ ਵੱਡੇ ਚੈਨਲਾਂ ਵਾਲਿਆਂ ਨੇ ਦਹਿਸ਼ਤ ਦਾ ਮਾਹੌਲ ਬਣਾਇਆ ਪਿਆ ਵਾ ਲੋਕਾਂ ਦੇ ਮਨਾਂ ਵਿੱਚ, ਠੀਕ ਹੈ। ਜਿਹੜੀ ਇੰਨੀ ਕੁ ਗੱਲ ਹੁੰਦੀ ਹੈ ਨਾ, ਤੀਲੀ ਲਾ ਕੇ ਜਿਹੜੇ ਗੋਦੀ ਮੀਡੀਆ ਇੱਥੇ ਚੜ੍ਹਾ ਕੇ ਦੱਸਦੇ ਨੇ, ਉਹ ਜਿਹੜੇ ਲੋਕਾਂ ਨੇ ਨਹੀਂ ਵੀ ਡਰਨਾ ਤੇ ਉਹ ਵੀ ਵਿਚਾਰੇ ਸਹਿਮ ਕੇ ਬੈਠੇ ਹੋਏ ਆ। ਤੁਹਾਨੂੰ ਜਿਵੇਂ ਮੈਂ ਹੁਣੇ ਐਗਜ਼ਾਮਪਲ ਦੇ ਕੇ ਹਟਿਆ ਛੋਟੇ ਜਿਹੇ ਬੱਚੇ ਦੀ, ਤੇ ਸਾਡੇ ਤੇ ਬੱਚੇ ਆਪ ਖੁਦ ਸਹਿਮੇ ਹੋਏ ਨੇ। ਇਸ ਕਰਕੇ ਅਸੀਂ ਤੇ ਬਲੌਕ ਹੀ ਕੀਤੇ ਆਪਣੇ ਘਰਾਂ ਦੇ ਵਿੱਚੋਂ ਨਿਊਜ਼ ਚੈਨਲ। ਬਾਕੀ ਵਾਹਿਗੁਰੂ ਨੇ ਜਿੱਦਣ ਲਿਖੀ ਹੈ ਨਾ, ਜਿੰਨਾ ਚਿਰ ਉੱਦਾਂ ਕੋਈ ਟਾਲ ਨਹੀਂ ਸਕਦਾ। ਜਿੱਦਣ ਆਉਣੀ ਹੋਏਗੀ ਆਪੇ ਆ ਜਾਣੀ ਹੈ, ਤਾਂ ਡਰਨ ਦੀ ਕੋਈ ਲੋੜ ਨਹੀਂ ਆ। ਆਪਣੇ ਘਰਾਂ ਦੇ ਵਿੱਚ ਬੈਠੇ ਰਹੋ, ਡਟ ਕੇ ਰਹੋ ਤੇ ਆਪਣਾ ਖਾਣਾ ਪੀਣਾ ਖਾਓ, ਬੱਚਿਆਂ ਦਾ ਖਿਆਲ ਰੱਖੋ।
ये बड़ी अच्छी बात कही आप।
ਜੇ ਦੋਸਤੋ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਹੈ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।